ਨਾਲ ਖੁਦਾ ਨੇ ਗੱਲ ਕੀਤੀ ਆ ਤੇ ਮੈਨੂੰ ਖੁਦਾ ਨੇ ਕਿਸ਼ਤੀ ਬਣਾਉਣ ਲਾਇਆ। ਮੈਂ ਆਪਣੇ ਆਪ ਕਿਸ਼ਤੀ ਬਣਾਉਣ ਨਹੀਂ ਲੱਗਿਆ, ਮੈਨੂੰ ਖੁਦਾ ਨੇ ਲਾਇਆ। ਉਹ ਕਹਿ ਰਹੇ ਸੀ ਕੀ ਖੁਦਾ ਤੇਰੇ ਨਾਲ ਹੀ ਗੱਲ ਕਰਦਾ? ਕੀ ਇੱਥੇ ਖੁਦਾ ਦੇ ਲੋਕ ਨਹੀਂ? ਕੀ ਇੱਥੇ ਨਬੀ ਨਹੀਂ? ਕੀ ਇੱਥੇ ਪਾਠਕ ਨਹੀਂ? ਕੀ ਇੱਥੇ ਸੰਦੇਸ਼ਕ ਨਹੀਂ? ਹਾਲੇਲੂਇਆ।
ਹਾਲੇਲੂਇਆ।
ਇੱਥੇ ਲੋਕ ਨਹੀਂ ਹੈਗੇ ਨੂੰ ਖੁਦਾ ਤੇਰੇ ਨਾਲ ਹੀ ਗੱਲ ਕਰੇਗਾ? ਉਹ ਕਹਿੰਦਾ ਹਾਂ, ਖੁਦਾ ਨੇ ਮੇਰੇ ਨਾਲ ਗੱਲ ਕੀਤੀ ਆ, ਮੈਨੂੰ ਕਿਸ਼ਤੀ ਬਣਾਉਣੀ ਹੀ ਪੈਣੀ ਆ।
Yes, amen.
Hallelujah. ਅਗਰ ਫਿਰ ਤੁਹਾਡੇ ਨਾਲ ਖੁਦਾ ਨੇ ਗੱਲ ਕੀਤੀ ਆ, ਤੁਹਾਨੂੰ ਕਿਸ਼ਤੀ ਬਣਾਉਣੀ ਹੀ ਪੈਣੀ।
Amen.
ਸੰਸਾਰ ਦੇ ਨਾਲ ਗੱਲ ਨਹੀਂ ਕੀਤੀ, ਤੁਹਾਡੇ ਸਕਿਆਂ ਦੇ ਨਾਲ ਗੱਲ ਨਹੀਂ ਕੀਤੀ, ਤੁਹਾਡੇ ਰਿਸ਼ਤੇਦਾਰੀਆਂ ਦੇ ਨਾਲ ਗੱਲ ਨਹੀਂ ਕੀਤੀ ਉਹਨੇ, ਤੁਹਾਡੇ ਆਂਢੀਆਂ ਗੁਆਂਢੀਆਂ ਦੇ ਨਾਲ ਗੱਲ ਨਹੀਂ ਕੀਤੀ। ਉਹਨੇ ਕਿਸ਼ਤੀ ਬਣਾਉਣ ਦੀ ਗੱਲ ਤਾਂ ਤੁਹਾਡੇ ਨਾਲ ਕੀਤੀ ਆ।
Amen.
ਤੁਹਾਨੂੰ ਇਹ ਬਣਾਉਣੀ ਹੀ ਪੈਣੀ ਆ।
Amen.
ਇਹਦੇ ਵਿੱਚ ਲੱਕੜੀਆਂ ਜੋੜਨੀ ਪੈਣੀਆਂ ਨੇ।
Yes, amen.
ਇਹਨੂੰ ਗੱਲ ਲਿਪਣੀ ਪੈਣਾਗਾ ਤੁਹਾਨੂੰ।
Amen.
ਉਹਨੇ ਗੱਲ ਤੁਹਾਡੇ ਨਾਲ ਕੀਤੀ ਆ।
Yes.
ਉਹਨੇ ਗੱਲ ਇੱਥੇ ਬੈਠੇ ਨੂਹ ਨਾਲ ਕੀਤੀ ਆ।
Yes.
ਉਹਨਾਂ ਨੇ ਲੋਕਾਂ ਦੇ ਨਾਲ ਗੱਲ ਨਹੀਂ ਕੀਤੀ।
Amen.
Hallelujah.
Hallelujah.
ਅਗਰ ਉਹਨੇ ਗੱਲ ਕੀਤੀ ਆ, ਫਿਰ ਬਣਾਓ।
Yes.
Hallelujah.
Hallelujah.
ਫਿਰ ਬਣਾਉਣੀ ਪਵੇਗੀ। ਫਿਰ ਇਹੀ ਤੁਹਾਡੇ ਰਿਸ਼ਤੇਦਾਰਾਂ ਨੂੰ ਤੁਸੀਂ ਕਹਿ ਰਹੇ ਹੋ, ਧਰਤੀ ਤੇ ਅੱਗ ਆਉਣ ਵਾਲੀ ਆ, ਧਰਤੀ ਨਾਸ਼ ਹੋਣ ਵਾਲੀ ਆ, ਇਹ ਜਾ ਜਾਏਗਾ, ਇਹ ਸਭ ਕੁਝ ਖਤਮ ਹੋ ਜਾਵੇਗਾ। ਉਹ ਤੁਹਾਨੂੰ ਕਹਿ ਰਹੇ ਨੇ ਪਾਗਲ ਹੋ ਗਿਆ ਨੂਹ, ਇਹ ਪਤਾ ਨਹੀਂ ਕੀ ਬੋਲੀ ਜਾਂਦੇ ਨੇਗੇ, ਇਹਨਾਂ ਨੂੰ ਸਮਝ ਨਹੀਂ ਹੈਗੀ, ਪਤਾ ਨਹੀਂ ਚਰਚ ਵਿੱਚ ਕੀ ਸਿਖਾਇਆ ਜਾਂਦਾ ਇਹਨਾਂ ਨੂੰ।
Yes.
ਅੱਜ ਤੁਹਾਡੀ ਨਹੀਂ ਸੁਣਦੇ ਹੋ।
ਅੱਛਾ ਜੀ।
ਇਹੀ ਨੂਹ ਦੇ ਨਾਲ ਜੋ ਹੋ ਰਿਹਾ, ਜੋ ਉਹ ਨੂਹ ਦੇ ਨਾਲ ਹੁੰਦਾ ਸੀ, ਅੱਜ ਇਹ ਨੂਹ ਦੇ ਨਾਲ ਵੀ ਹੋ ਰਿਹਾ ਗਾ।
Amen.
Hallelujah.
Hallelujah.
ਪਰ ਕੁਛ ਨੇ ਜਿਹੜੇ ਇਸ ਕਿਸ਼ਤੀ ਤੇ ਚੜ ਜਾਣਗੇ।
Yes, amen.
ਤੁਹਾਡੀ ਸੁਣ ਕੇ। ਉਹ ਨੂਹ 120 ਸਾਲ ਲੱਗਿਆ ਰਿਹਾ, ਆਪਾਂ ਤਾਂ 7-8 ਸਾਲਾਂ ਦੀ ਲੱਗੇ ਹਾਂ।
ਅੱਛਾ ਜੀ।
ਹਾਲੇਲੂਇਆ।
ਹਾਲੇਲੂਇਆ।
120 ਸਾਲ ਪ੍ਰਚਾਰ ਕਰਦਾ ਰਿਹਾ ਉਹ। ਨੂਹ, ਉਹਦੀ ਪਤਨੀ, ਉਹਦੇ ਬੱਚੇ ਥੱਕੇ ਨਹੀਂ ਹੈਗੇ। ਉਹ ਨਾਲੇ ਕਿਸ਼ਤੀ ਬਣਾਉਣ ਲੱਗ ਜਾਂਦੇ ਸੀ ਤੇ ਕੁਛ ਘੰਟੇ ਘੜੀ ਕੱਢ ਕੇ, ਕੁਛ ਦਿਨ ਕੱਢ ਕੇ ਪ੍ਰਚਾਰ ਕਰਨ ਚਲੇ ਜਾਂਦੇ ਸੀ। ਅਸੀਂ ਆਪਣੀ ਕਿਸ਼ਤੀ ਵੀ ਬਣਾ ਰਹੇ ਹਾਂ, ਅਸੀਂ ਆਪਣਾ ਪ੍ਰਚਾਰ ਵੀ ਕਰ ਰਹੇ ਹਾਂ, ਅਸੀਂ ਆਪਣੇ ਘਰਾਂ ਨੂੰ ਵੀ ਸੰਭਾਲ ਰਹੇ ਸੀ, ਸਭ ਕੁਝ ਕਰ ਰਹੇ ਹਾਂ।
ਅੱਛਾ ਜੀ।
ਹਾਲੇਲੂਇਆ।
ਹਾਲੇਲੂਇਆ।
ਉਹ ਤੁਹਾਨੂੰ ਕਹਿੰਦੇ ਆ, ਜਦੋਂ ਗੱਲ ਕਰ ਲਈ ਇਹਨਾਂ ਨਾਲ ਚਰਚ ਦੀ, ਜਦੋਂ ਗੱਲ ਸੁਣੀ ਨਾ ਮੂੰਹ ਚੋਂ ਚਰਚ ਦੀ, ਜਿੱਥੇ ਪੁੱਛੀਏ ਕਿੱਥੇ ਹੋ ਚਰਚ ਵਿੱਚ, ਜਿੱਥੇ ਫੋਨ ਕਰੀਏ ਕਿੱਥੇ ਹੋ ਚਰਚ ਵਿੱਚ, ਜਿੱਥੇ ਗੱਲ ਕਰੀਏ ਕਿੱਥੇ ਹੋ ਚਰਚ ਵਿੱਚ।
Amen.
ਉਹਨਾਂ ਨੂੰ ਨਹੀਂ ਪਤਾ ਅਸੀਂ ਕੋਈ ਕਿਸ਼ਤੀ ਬਣਾ ਰਹੇ ਹਾਂ ਜਿਹੜੀ ਇੱਕ ਦਿਨ ਲੈ ਕੇ ਚਲੀ ਜਾਏਗੀ, ਜਿਹੜੀ ਇਸ ਜਹਾਨ ਤੋਂ ਕਿਸੇ ਹੋਰ ਜਹਾਨ ਵਿੱਚ ਲੈ ਕੇ ਚਲੀ ਜਾਏਗੀ।
Yes, amen. Amen.
Hallelujah.
Hallelujah.
ਕੀ ਕਰੀਏ, ਅਸੀਂ ਲੱਗੇ ਰਹਿਣਾ। ਕਿਉਂ? ਅਸੀਂ ਖੁਦਾ ਦੀ ਆਵਾਜ਼ ਸੁਣੀ ਆ।
Yes.
ਸਾਨੂੰ ਖੁਦਾ ਨੇ ਬੋਲਿਆ, ਖੁਦਾ ਨੇ ਸਾਡੇ ਨਾਲ ਗੱਲ ਕੀਤੀ ਆ।
Amen.
ਨੂਹ ਉੱਠ, ਆਪਣੇ ਘਰਾਣੇ ਨੂੰ ਲੈ, ਕਿਸ਼ਤੀ ਬਣਾ।
Yes.
ਸਾਡੇ ਗੁਆਂਢੀ ਅੱਜ ਰੋਕ ਰਹੇ ਨੇ। ਸਾਡੇ ਗੁਆਂਢੀ ਕਹਿੰਦੇ ਅਸੀਂ ਨਹੀਂ ਜਾਣਾ। ਅਸੀਂ ਕਹਿ ਰਹੇ ਹਾਂ ਅੱਗ ਆਵੇਗੀ, ਸੰਸਾਰ ਨਾਸ਼ ਹੋ ਜਾਵੇਗਾ। ਖੁਦਾ ਇਸ ਸੰਸਾਰ ਨੂੰ ਨਾਸ਼ ਕਰਨ ਦੇ ਲਈ ਜਾ ਰਿਹਾ। ਉਸ ਸੰਸਾਰ ਨੇ ਭਾਈਓ, ਆ ਜਾਓ, ਰਲ ਜਾਓ ਸਾਡੇ ਨਾਲ।
Yes.
ਉਹ ਅੱਜ ਮਜ਼ਾਕ ਲੱਗ ਰਿਹਾ ਉਹਨਾਂ ਨੂੰ।
ਅੱਛਾ ਜੀ।
ਉਹਨਾਂ ਨੂੰ ਮਜ਼ਾਕ ਲੱਗ ਰਿਹਾ, ਕਹਿ ਰਹੇ ਨੇ ਤਾਂ ਪਾਗਲ ਹੋ ਗਏ ਨੇ।
ਹਾਲੇਲੂਇਆ। ਇਹਨਾਂ ਦੇ ਦਿਮਾਗ ਫਿਰ ਗਏ ਨੇ, ਇਹ ਪਾਗਲ ਹੋ ਗਏ ਨੇ। ਹਰ ਹਫ਼ਤੇ ਕਿਰਾਇਆ ਲਾ ਕੇ ਫੂਕੀ ਜਾਂਦੇ ਨੇ ਉੱਥੇ, ਹਰ ਹਫ਼ਤੇ ਤੇਲ ਫੂਕਦੇ ਫਿਰਦੇ ਰਹਿੰਦੇ ਨੇ, ਸਾਰਾ ਸਾਰਾ ਦਿਨ ਉੱਥੇ ਤੁਰੇ ਫਿਰਦੇ ਰਹਿੰਦੇ ਨੇ। ਉਹ ਕਹਿੰਦੇ ਨੇ ਪਾਗਲ ਹੋ ਗਏ, ਇਹੀ ਸ਼ਬਦ ਨੂਹ ਨੂੰ ਸੁਣਨੇ ਪੈਂਦੇ ਸੀ। ਤੇ ਅੱਜ ਤੁਸੀਂ ਇਹਨੂੰ ਸੁਣ ਰਿਹਾ, ਇੱਕ ਦਿਨ ਉਹਨੂੰ ਵੀ ਸੁਣ ਰਿਹਾ ਸੀਗਾ। ਤੇ ਜਿਹੜੀ ਅੱਜ ਤੁਹਾਡੇ ਤੇ ਬੀਤਦੀ ਆ, ਇੱਕ ਦਿਨ ਉਹਦੇ ਤੇ ਵੀ ਬੀਤਦੀ ਸੀਗੀ। ਸੇਮ ਉਹੀ ਹੋ ਰਿਹਾ ਗਾ।
ਅੱਛਾ ਜੀ।
ਹਾਲੇਲੂਇਆ।